Amritsar ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੇ ਖਿਲਾਫ Fastway ਨਿਊਜ਼ ਟੀਮ ਵੱਲੋਂ ਲਗਾਤਾਰ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਨੂੰ ਕਵਰ ਕੀਤਾ ਜਾ ਰਿਹਾ ਹੈ, ਤਾਂ ਜੋ ਪ੍ਰਸ਼ਾਸਨ ਦੀਆਂ ਖਾਮੀਆਂ ਨੂੰ ਦਿਖਾਇਆ ਜਾ ਸਕੇ। ਅੱਜ ਸਾਡੀ ਟੀਮ ਵੱਲੋਂ ਨਹਿਰੂ ਸ਼ੋਪਿੰਗ ਕੰਪਲੈਕਸ ਲਾਰੈਂਸ ਰੋਡ ਵਿਖੇ ਵੱਖ-ਵੱਖ ਜਗ੍ਹਾ ਦਾ ਦੌਰਾ ਕੀਤਾ, ਜਿੱਥੇ ਹੀਰਾ ਪਨੀਰ ਵਾਲਾ ਨਾਮ ਦੀ ਦੁਕਾਨ ਮਾਲਕ ਵੱਲੋਂ ਦੁਕਾਨ ਦੇ ਸਾਹਮਣੇ ਫੁੱਟਪਾਥ ਤੇ ਕੁਰਸੀਆਂ ਲਗਾ ਕੇ ਇੱਕ ਜੁਗਾੜੂ ਰੈਸਟੋਰੈਂਟ ਖੋਲ੍ਹਿਆ ਗਿਆ ਹੈ। ਉਧਰ ਭੰਡਾਰੀ ਪੁਲ ਦੇ ਨਜ਼ਦੀਕ ਗਿਆਨੀ ਟੀ ਸਟਾਲ ਦੇ ਸਾਹਮਣੇ ਖੜੀਆਂ ਗ੍ਰਾਹਕਾਂ ਦੀਆਂ ਗੱਡੀਆਂ ਟ੍ਰੈਫਿਕ ਵਿੱਚ ਵਿਘਨ ਪਾ ਰਹੀਆਂ ਹਨ। ਇੰਪਰੂਵਮੈਂਟ ਟਰਸਟ ਨੂੰ ਚਾਹੀਦਾ ਹੈ ਕਿ ਨਾਜਾਇਜ਼ ਕਬਜ਼ਿਆਂ ਧਾਰਕਾਂ ਖਿਲਾਫ ਜਲਦ ਤੇ ਸਖਤ ਕਾਰਵਾਈ ਕਰੇ, ਤਾਂ ਜੋ ਸ਼ਹਿਰ ਨੂੰ ਨਾਜਾਇਜ਼ ਕਬਜ਼ਾ ਮੁਕਤ ਬਣਾਇਆ ਜਾ ਸਕੇ।
ਅਸੀਂ ਇਸ ਵਕਤ ਨਾਵਲਟੀ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਕਿ ਬਹੁਤ ਹੀ ਇਹ ਵਿਅਸਤ ਚੌਂਕ ਰਹਿੰਦਾ ਹੈ ਤੇ ਆਉਣ ਜਾਣ ਲੋਕਾਂ ਦਾ ਲੱਗਿਆ ਰਹਿੰਦਾ ਇੱਥੇ। ਇਸ ਵਕਤ ਅਸੀਂ ਨਹਿਰੂ ਸ਼ੋਪਿੰਗ ਕੰਪਲੈਕਸ ਵਿਖੇ ਵੀ ਖੜ੍ਹੇ ਹਾਂ, ਜਿੱਥੇ ਟਰਸਟ ਦੀ ਜਗ੍ਹਾ ਹੈ ਤੇ ਜਿਹੜੇ ਰੈਸਟੋਰੈਂਟ ਨੇ ਜਾਂ ਛੋਟੀਆਂ-ਮੋਟੀਆਂ ਰਿਫਰੈਸ਼ਮੈਂਟ ਦੀਆਂ ਦੁਕਾਨਾਂ ਨੇ, ਉਹਨਾਂ ਵੱਲੋਂ ਜਿਹੜੀ ਹੈ ਇੱਥੇ ਲੋਕਾਂ ਦੇ ਚੱਲਣ ਵਾਲਾ ਸਥਾਨ ਜਿਹੜਾ ਫੁੱਟਪਾਥ ਹੈ, ਉੱਥੇ ਇਨਕਰੋਚਮੈਂਟ ਕੀਤੀ ਹੋਈ ਹੈ, ਕੁਰਸੀਆਂ ਹੀ ਲਾਈਆਂ ਹੋਈਆਂ ਨੇ। ਲੋਕਾਂ ਦੇ ਚੱਲਣ ਵਾਸਤੇ ਇਹ ਜਗ੍ਹਾ ਹੈ ਤੇ ਲੋਕ ਪਰੇਸ਼ਾਨ ਹੁੰਦੇ ਨੇ। ਇੰਪਰੂਵਮੈਂਟ ਟਰਸਟ ਨੂੰ ਚਾਹੀਦਾ ਹੈ ਕਿ ਇਸ ਵੱਲ ਧਿਆਨ ਦੇਵੇ ਤੇ ਜਿਹੜੀ ਇਨਕਰੋਚਮੈਂਟ ਹੈ ਉਹ ਸ਼ਹਿਰ ਦੇ ਵਿੱਚੋਂ ਖਤਮ ਕੀਤੀ ਜਾਵੇ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।